ਉੱਠ ਖੜ ਹੁਣ, ਚੱਲ ਉੱਠ।
ਪਰੇ ਨੂੰ।
ਹੈਲੋ ਜੀ, ਸਤਿ ਸ਼੍ਰੀ ਅਕਾਲ। ਅਤੇ ਹਾਂਜੀ, ਲਓ ਜੀ, ਦਿਨ ਹੈਗਾ ਜੀ ਸੋਮਵਾਰ ਦਾ, ਟਾਈਮ ਜਿਹੜਾ ਸਵੇਰ ਦਾ ਮਾਰਨਿੰਗ ਦਾ ਟਾਈਮ ਆ। ਆਪਾਂ ਆਪਣੇ ਕੰਮਕਾਰ ਸ਼ੁਰੂ ਕਰ ਲਏ ਨੇ। ਕੰਮਕਾਰ ਤਾਂ ਆਪਣੇ ਜਦੋਂ ਦੇ ਉੱਠੇ ਆ ਉਦੋਂ ਦੇ ਸ਼ੁਰੂ ਨੇ। ਅਤੇ ਹੁਣ ਆਪਾਂ ਕਰਦੇ ਹਾਂ ਜੀ ਵਲੋਗ ਸਟਾਰਟ। ਅਤੇ ਵਲੋਗ ਮੈਂ ਕੱਲ੍ਹ ਕਲਿੱਪ ਲਈ ਸੀਗੀ ਸ਼ਾਮ ਦੇ ਟਾਈਮ ਦੀ, ਹੈ ਨਾ, ਜਿਹੜਾ ਪਿੱਛੇ ਤੁਸੀਂ ਦੇਖ ਰਹੇ ਹੋ। ਇਹ ਸਾਡੀ ਝੋਟੀ ਬਹੁਤ ਨਖਰੇ ਦਿਖਾਉਂਦੀ ਆ। ਜਦੋਂ ਇਹਨੂੰ ਨਵਾਉਣ ਲੱਗਦੇ ਆ ਨਾ ਤਾਂ ਜਾਣ ਕੇ ਨਾ ਬੈਠ ਜਾਂਦੀ ਆ, ਵੀ ਨੀਚੇ ਬੈਠ ਜਾਂਦੀ ਹੈ ਨਾ, ਵੀ ਮੈਨੂੰ ਬੈਠੀ ਨੂੰ ਨਵਾਓ। ਫਿਰ ਜਦੋਂ ਇਹਦੇ ਉੱਪਰ ਪਾਣੀ ਪਾਉਂਦੇ ਆ, ਇਹਨੂੰ ਮਲਦੇ ਆ, ਫਿਰ ਕਿਤੇ ਜਾ ਕੇ ਉੱਠਦੀ ਆ, ਹੈ ਨਾ। ਬਹੁਤ ਨਖਰੇ ਦਿਖਾਉਂਦੀ ਆ। ਅਤੇ ਲਓ ਜੀ, ਹੁਣ ਆਪਾਂ ਇਸ ਤੋਂ ਪਹਿਲਾਂ ਆਪਣੇ ਜਿਹੜੇ ਕੰਮ ਕਾਰ ਸੰਨੀ ਵਗੈਰਾ ਦੇ, ਹੈ ਨਾ, ਕੱਖ ਕੰਡੇ ਦੇ, ਫੀਡ ਪਾਉਣੀ, ਧਾਰਾਂ ਕੱਢਣੀਆਂ, ਉਹ ਆਪਣੇ ਜਿਹੜੇ ਕੰਮ ਕਾਰ ਆ ਉਹ ਨਿਬੜ ਚੁੱਕੇ ਸੀ। ਹੁਣ ਆਪਣਾ ਰਹਿ ਗਿਆ ਜੀ ਇਹਨਾਂ ਦੇ ਨੀਚੋਂ ਸਾਫ਼ ਸਫਾਈ ਕਰਨੀ ਅਤੇ ਇਹਨਾਂ ਨੂੰ ਪਾਣੀ ਧਾਣੀ ਪਿਆਉਣਾ। ਅਤੇ ਲਓ ਜੀ, ਆਪਾਂ ਗੋਹਾ ਚੱਕ ਲਿਆ ਸੀਗਾ ਅਤੇ ਮੈਂ ਕਿਹਾ ਵੀ ਨਾਲ ਦੀ ਨਾਲ ਮੈਂ ਪੱਥ ਦਿਆਂ, ਨਹੀਂ ਤਾਂ ਫਿਰ ਘਾਲੂ ਹੋ ਜਾਂਦੀ ਹੈ ਦੁਬਾਰਾ ਇੱਧਰ ਆਉਣ ਦੀ। ਫਿਰ ਮੈਨੂੰ ਐਂ ਹੁੰਦਾ ਵੀ ਸ਼ਾਮ ਦੇ ਟਾਈਮ 'ਤੇ ਪੱਥੂੰਗੀ। ਅਤੇ ਇਸ ਤੋਂ ਪਹਿਲਾਂ ਤਾਂ ਚਲੋ ਜੀ ਮੀਂਹ ਨੇ ਪਾਥੀਆਂ ਨਹੀਂ ਪੱਥਣ ਦਿੱਤੀਆਂ, ਹੈ ਨਾ, ਕਿਉਂਕਿ ਮੀਂਹ ਆ ਜਾਂਦਾ ਸੀਗਾ। ਅਤੇ ਚਲੋ ਹੁਣ ਹੈ ਨਾ ਵੀ ਸੋਹਣੇ ਦਿਨ ਲੱਗਣ ਲੱਗੇ ਆ। ਅਤੇ ਇਸ ਤੋਂ ਅਗਾਂਹ ਜਦੋਂ ਜ਼ਿਆਦਾ ਸਰਦੀ ਆ ਗਈ ਅਤੇ ਮੇਰੇ ਤੋਂ ਉਦੋਂ ਵੀ ਇੱਥੇ ਪਾਥੀਆਂ ਨਹੀਂ ਪੱਥੀਆਂ ਜਾਣੀਆਂ, ਕਿਉਂਕਿ ਫਿਰ ਛਾਂ ਰਹਿੰਦੀ ਆ, ਪਾਥੀਆਂ ਸੁੱਕਦੀਆਂ ਨਹੀਂ ਹੈਗੀਆਂ। ਅਤੇ ਤਾਂ ਕਰਕੇ ਹੁਣ ਆਪਾਂ ਚਲੋ ਜਿੰਨਾ ਟਾਈਮ ਹੈ ਨਾ ਵੀ ਇੱਥੇ ਠੀਕ ਆ ਮੌਸਮ, ਅਤੇ ਉਹਨਾਂ ਟਾਈਮ ਆਪਾਂ ਚਲੋ ਚਾਰ ਪਾਥੀਆਂ ਜੋੜ ਲਈਏ, ਕਿਉਂਕਿ ਸਿਆਲਾਂ ਦੇ ਵਿੱਚ ਆਪਾਂ ਨੂੰ ਬਾਲਣ ਦੀ ਬਹੁਤ ਜ਼ਿਆਦਾ ਜ਼ਰੂਰਤ ਪੈਂਦੀ ਆ। ਹੈਲੋ ਜੀ, ਸਤਿ ਸ਼੍ਰੀ ਅਕਾਲ, welcome ਆ ਤੁਹਾਡਾ Noor maan vlog ਦੇ ਵਿੱਚ। ਹੋਰ ਦੱਸੋ ਜੀ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਅਤੇ ਹਾਂਜੀ, ਅਸੀਂ ਵੀ ਸਾਰੇ ਜਣ ਠੀਕ ਠਾਕ ਹਾਂ ਜੀ। ਅਤੇ ਆਪਾਂ ਕਰਦੇ ਹਾਂ ਆਪਣਾ ਵਲੋਗ ਸਟਾਰਟ। ਅਤੇ ਅੱਜ ਦਿਨ ਹੈਗਾ ਜੀ ਸੋਮਵਾਰ ਦਾ। ਹੁਣ ਟਾਈਮ ਜਿਹੜਾ ਹੋ ਗਿਆ ਜੀ ਸਵਾ ਅੱਠ ਦਾ ਹੋ ਗਿਆ। ਆਪਣੇ ਜਿਹੜੇ ਪਸ਼ੂਆਂ ਦੇ ਕੰਮਕਾਰ ਆ ਉਹ ਵੀ ਨਿਬੇੜ ਲਏ ਆਪਾਂ, ਅਤੇ ਪਸ਼ੂ ਨਵਾ ਪਿਆ ਕੇ ਬੰਨ੍ਹਤੇ ਆ, ਫਰਸ਼ ਵਗੈਰਾ ਵੀ ਧੋ ਦਿੱਤੀ ਆ, ਗੋਹਾ ਚੱਕ ਕੇ ਪੱਥ ਕੇ, ਯਾਨੀ ਕਿ ਏ ਟੂ ਜ਼ੈਡ ਆਪਣਾ ਜਿਹੜਾ ਉੱਧਰਲਾ ਹੁਣ ਪਸ਼ੂਆਂ ਦਾ ਕੰਮ ਜਿਹੜਾ ਨਿਬੜ ਚੁੱਕਿਆ। ਅਤੇ ਅਰਸ਼ਨੂਰ ਵੀ ਸਕੂਲ ਚਲਿਆ ਗਿਆ ਜੀ, ਉਹਦਾ ਟਿਫਨ ਤਿਆਰ ਕਰਤਾ ਸੀ, ਉਹ ਵੀ ਚਲਿਆ ਗਿਆ ਸਕੂਲ। ਅਤੇ ਹੁਣ ਮੈਂ ਪੀ ਕੇ ਹਟੀ ਸੀ ਚਾਹ, ਹੁਣ ਬਣਾਈ ਸੀ ਚਾਹ, ਅਤੇ ਨੂਰ ਅਤੇ ਡੈਡੀ ਚਲੇ ਗਏ ਖੇਤ। ਅਤੇ ਹੁਣ ਆਪਾਂ ਕਰਦੇ ਹਾਂ ਆਪਣਾ ਕੰਮ ਕਾਰ ਸ਼ੁਰੂ ਆ। ਅੱਜ ਮਿਸਤਰੀ ਨੇ ਨਹੀਂ ਆਉਣਾ ਹੈਗਾ, ਕੰਮ ਕਿਤੇ ਜਾਣਾ ਸੀਗਾ ਉਹਨਾਂ ਨੇ, ਅਤੇ ਅੱਜ ਨਹੀਂ ਆਊਗਾ, ਅਤੇ ਕੱਲ੍ਹ ਤੋਂ ਫੇਰ ਕੰਮ ਜਿਹੜਾ ਮਿਸਤਰੀ ਦਾ ਸ਼ੁਰੂ ਹੋਊਗਾ। ਲਓ ਜੀ, ਆਪਣਾ ਜਿਹੜਾ ਚੌਂਤਰਾ ਬਣ ਰਿਹਾ ਅਤੇ ਬਾਕੀ ਇਹਦੀ ਤਿਆਰੀ, ਟਾਈਲ ਵਗੈਰਾ ਲਗਾਉਣੀ ਹੈਗੀ ਇਹਦੇ ਉੱਪਰ, ਉਹ ਲਗਾਵਾਂਗੇ ਆਪਾਂ ਕੱਲ੍ਹ ਨੂੰ। ਨਾਲੇ ਇੱਥੋਂ ਫਰਸ਼ ਵਗੈਰਾ ਲੱਗ ਜੇਗੀ ਅਤੇ ਅੱਜ ਇੱਥੋਂ ਵੀ ਕਟਾਈ ਵਗੈਰਾ ਹੋ ਜਾਏਗੀ। ਬਾਕੀ ਆਹ ਵਾਲੀਆਂ ਇੱਟਾਂ ਇੱਧਰਲੀਆਂ ਵੀ ਪੱਟਣ ਵਾਲੀਆਂ, ਇਹ ਵੀ ਪੱਟਾਂਗੇ ਆਪਾਂ। ਅਤੇ ਜਦੋਂ ਇਹ ਕੰਪਲੀਟ ਹੋ ਗਿਆ ਫਿਰ
ਅਤੇ ਹਾਂਜੀ, ਫਿਰ ਆਪਾਂ ਬਾਥਰੂਮ ਵਗੈਰਾ ਬਣਾਉਣੇ ਸ਼ੁਰੂ ਕਰਾਂਗੇ।
ਅਤੇ ਲਓ ਜੀ, ਆਪਾਂ ਤੁਹਾਨੂੰ ਦਿਖਾਤਾ ਕਿ ਜਿੰਨਾ ਕੁ ਕੰਮ ਨਿਬੜਿਆ ਸੀਗਾ ਨਾ, ਕਿਉਂਕਿ ਪਹਿਲੇ ਦਿਨ ਤਾਂ ਇਸ ਤਰ੍ਹਾਂ ਹੋ ਜਾਂਦਾ ਹੈ ਨਾ ਵੀ ਪਹਿਲੇ ਦਿਨ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਵੀ ਕੰਮ ਦੀ ਸ਼ੁਰੂਆਤ ਜੀ ਕਰਨੀ, ਤਾਂ ਫਿਰ ਬਾਕੀ ਉਸੇ ਤਰ੍ਹਾਂ ਚਾਲ ਜਿਹੀ ਬਣ ਜਾਂਦੀ ਹੈ, ਫਿਰ ਹੈ ਨਾ ਕੰਮ ਚੱਲ ਪੈਂਦਾ। ਪਹਿਲੇ ਦਿਨ ਥੋੜ੍ਹਾ ਜਿਹਾ ਔਖਾ ਲੱਗਦਾ ਹੈ ਨਾ। ਅਤੇ ਬਾਕੀ ਚਲੋ ਕੋਈ ਗੱਲ ਨਹੀਂ ਜੀ, ਹੌਲੀ ਹੌਲੀ ਹੈ ਨਾ ਸਾਰਾ ਵੀ ਹੋ ਜਾਊਗਾ ਸੈੱਟ ਵਾਹਿਗੁਰੂ ਦੀ ਕਿਰਪਾ ਦੇ ਨਾਲ। ਅਤੇ ਬਾਕੀ ਹੈ ਨਾ ਕੱਲ੍ਹ ਨੂੰ ਜਿਵੇਂ ਚੌਂਤਰਾ ਕੰਪਲੀਟ ਹੋ ਗਿਆ, ਫਿਰ ਉਸ ਤੋਂ ਬਾਅਦ ਅਗਲਾ ਕੰਮ ਸ਼ੁਰੂ ਹੋ ਜਾਊਗਾ। ਅਤੇ ਜਿਵੇਂ ਜਿਵੇਂ ਕੰਮ ਹੁੰਦਾ ਜਾਊਗਾ ਅਤੇ ਉਵੇਂ ਉਵੇਂ ਆਪਾਂ ਤੁਹਾਨੂੰ ਦਿਖਾਉਂਦੇ ਜਾਵਾਂਗੇ ਹੈ ਨਾ ਵੀ ਆਪਾਂ ਕੀ ਕੀ ਕੰਮ ਕਰਵਾਉਣੇ ਆ। ਅਤੇ ਚਲੋ ਜੀ, ਹੁਣ ਆਪਾਂ ਅੱਜ ਮੈਂ ਕੱਪੜੇ ਤੈਅ ਲਾਉਂਦੀ ਹਾਂ। ਪਹਿਲਾਂ ਤਾਂ ਮੇਰੇ ਕੱਲ੍ਹ ਕੱਪੜੇ ਮੈਂ ਧੋਤੇ ਸੀਗੇ ਸਿੱਧੇ ਹੀ ਹੈ ਨਾ, ਅਤੇ ਉਸ ਤੋਂ ਬਾਅਦ ਫਿਰ ਮੈਨੂੰ ਕੱਪੜੇ ਤੈਅ ਲਾ ਕੇ ਰੱਖਣ ਦਾ ਟਾਈਮ ਨਹੀਂ ਮਿਲਿਆ ਸੀਗਾ ਨਾ, ਵੀ ਪਹਿਲਾਂ ਸਵੇਰ ਦੀ ਰੋਟੀ ਪਾਣੀ ਹੋ ਗਿਆ, ਫਿਰ ਦੁਪਹਿਰ ਦਾ ਹੋ ਗਿਆ ਹੈ ਨਾ, ਅਤੇ ਚਾਹ ਪਾਣੀ ਹੋ ਜਾਂਦਾ ਅਤੇ ਫਿਰ ਤਾਂ ਕਰਕੇ। ਅਤੇ ਹੁਣ ਮੈਂ ਪਹਿਲਾਂ ਕੱਪੜੇ ਰੱਖਦੀ ਹਾਂ ਜੀ ਤੈਅ ਲਾ ਕੇ, ਅਤੇ ਫਿਰ ਭਾਂਡੇ ਵਗੈਰਾ ਸਾਫ਼ ਕਰਕੇ ਫਿਰ ਝਾੜੂ ਝੂੜੂ ਲਗਾਉਂਦੀ ਹਾਂ ਅੱਜ।
ਹਾਂਜੀ, ਆਪਾਂ ਲੱਗ ਗਏ ਜੀ ਹੁਣ ਇੱਥੇ ਕੱਪੜੇ ਤੈਅ ਲਾਉਣ। ਅਤੇ ਸਭ ਤੋਂ ਪਹਿਲਾਂ ਕੱਪੜੇ ਸਾਂਭਦੇ ਹਾਂ ਤੈਅ ਲਾ ਕੇ ਹੈ ਨਾ, ਕਿਉਂਕਿ ਜਿੰਨਾ ਟਾਈਮ ਕੱਪੜਿਆਂ ਦਾ ਖਲਾਰਾ ਨਹੀਂ ਚੱਕਿਆ ਜਾਂਦਾ, ਉਨਾ ਟਾਈਮ ਸੱਚੀ ਕੰਮ ਅਧੂਰਾ ਜਿਹਾ ਹੁੰਦਾ ਸਾਫ਼ ਸਫਾਈਆਂ ਦਾ। ਅਤੇ ਆਪਾਂ ਕੱਪੜੇ ਤੈਅ ਲਾ ਕੇ ਰੱਖ ਦਈਏ ਅਤੇ ਉਸ ਤੋਂ ਬਾਅਦ ਫਿਰ ਲਗਾਉਂਦੇ ਹਾਂ ਝਾੜੂ ਪੋਚਾ। ਅਤੇ ਮਿਸਤਰੀ ਦਾ ਤੁਹਾਨੂੰ ਮੈਂ ਦੱਸ ਹੀ ਦਿੱਤਾ ਵੀ ਅੱਜ ਨਹੀਂ ਆਉਣਾ ਹੈਗਾ, ਪਰ ਮੈਨੂੰ ਇਹ ਕੰਮ ਠੀਕ ਜਿਹਾ ਨਹੀਂ ਲੱਗਦਾ ਹੁੰਦਾ ਹੈ ਨਾ, ਵੀ ਮੈਨੂੰ ਐਂ ਸੀਗਾ ਨਾ ਵੀ ਟਿਕ ਕੇ ਚਲੋ ਹੈ ਨਾ ਵੀ ਫਟਾਫਟ ਕੰਮ ਨਿਬੇੜ ਦੇਣਾ। ਅਤੇ ਪਰ ਚਲੋ ਦੇਖਦੇ ਹਾਂ ਨਾ ਹੁਣ ਕੱਲ੍ਹ ਨੂੰ ਜਦੋਂ ਆਇਆ, ਮੈਂ ਕਹੀ ਜਾਂਦੀ ਸੀਗੀ ਕੱਲ੍ਹ ਨੂੰ ਜਦੋਂ ਬਾਈ ਆਇਆ ਮੈਨੂੰ ਕਹਿਣਾ ਵੀ ਭਰਾਵਾ ਇੱਕ ਵਾਰੀ ਨਾ ਸਾਰਾ ਵੀ ਕੰਪਲੀਟ ਕਰ ਦੇ ਤੂੰ ਹੈ ਨਾ, ਕਿਉਂਕਿ ਪਹਿਲਾਂ ਹੀ ਬਹੁਤ ਟਾਈਮ ਹੋ ਗਿਆ ਅਤੇ ਵੀ ਤੂੰ ਕੰਪਲੀਟ ਕਰ ਦੇ, ਕਿਉਂਕਿ ਪਹਿਲਾਂ ਟਾਈਮ ਆਏ ਹੋ ਗਿਆ ਵੀ ਕਾਫੀ ਟਾਈਮ ਹੋ ਗਿਆ ਵੀ ਸਾਨੂੰ ਸਲਾਹ ਕਰਦਿਆਂ ਨੂੰ ਹੈ ਨਾ। ਪਹਿਲਾਂ ਸੋਚਿਆ ਸੀ ਵੀ ਹੁਣ ਲਾਉਂਦੇ ਹਾਂ ਮਿਸਤਰੀ, ਹੁਣ ਲਾਉਂਦੇ ਹਾਂ। ਪਹਿਲਾਂ ਗਰਮੀ ਜ਼ਿਆਦਾ ਸੀਗੀ, ਫਿਰ ਗਰਮੀ ਤੋਂ ਬਾਅਦ ਫਿਰ ਸੋਚਿਆ ਸੀ, ਫਿਰ ਐਂ ਹੋ ਗਿਆ ਵੀ ਚਲੋ ਮੀਂਹ ਪੈਣ ਲੱਗ ਗਏ ਹੈ ਨਾ। ਪਹਿਲਾਂ ਮੀਂਹ ਨਹੀਂ ਕੁਛ ਕਰਨ ਦਿੱਤਾ, ਜੇ ਹੁਣ ਮੀਂਹ ਤੋਂ ਹਟਿਆ ਤਾਂ ਹੁਣ ਵੀ ਉਹੀ ਗੱਲ ਮਿਸਤਰੀ ਆਲ ਮਟੋਲ ਕਰੀ ਜਾਂਦਾ ਹੈਗਾ। ਅਤੇ ਚਲੋ ਦੇਖਦੇ ਹਾਂ ਜੀ ਕਿੰਨੇ ਕੁ ਦਿਨ ਲਾਉਂਦਾ, ਕਦ ਤੱਕ ਕੀ ਕੀ ਕੰਮ ਨਿਬੇੜਦਾ ਹੈ ਨਾ। ਅਤੇ ਲਓ ਜੀ, ਆਪਾਂ ਕੱਪੜੇ ਤੈਅ ਲਾਤੇ ਅਤੇ ਉਸ ਤੋਂ ਬਾਅਦ ਨਾਲ ਦੀ ਨਾਲ ਆਪਾਂ ਹੁਣ ਲੱਗ ਗਏ ਜੀ ਝਾੜੂ ਲਗਾਉਣ। ਇਸ ਰੂਮ ਦੇ ਵਿੱਚ ਲਗਾਉਂਦੇ ਹਾਂ ਪਹਿਲਾਂ ਝਾੜੂ, ਬੈੱਡ ਸ਼ੀਟ ਵਗੈਰਾ ਝਾੜ ਕੇ ਵਿਛਾ ਦਿੱਤੀ ਉਸ ਰੂਮ 'ਚ। ਅਤੇ ਲਓ ਜੀ, ਹੁਣ ਆਪਾਂ ਆ ਗਏ ਇਸ ਰੂਮ 'ਚ ਅਤੇ ਇੱਥੋਂ ਵੀ ਆਪਾਂ ਬੈੱਡ ਸ਼ੀਟ ਵਗੈਰਾ ਝਾੜ ਕੇ ਵਿਛਾ ਦਿੰਦੇ ਹਾਂ। ਅਤੇ ਰੇਤਾ ਬਹੁਤ ਜ਼ਿਆਦਾ ਆਉਂਦੀ ਹੈ ਜੀ ਅੰਦਰਾਂ 'ਚ ਹੈ ਨਾ। ਅਤੇ ਹੁਣ ਤਾਂ ਬਾਹਰ ਵਿਹੜੇ ਦੀ ਸਫਾਈ ਹੋਊਗੀ ਜਦੀ, ਜਦੋਂ ਮਿਸਤਰੀ ਦਾ ਕੰਮ ਨਿਬੜੂਗਾ ਨਾ।
ਦੇਖਦੇ ਹਾਂ ਕਿੰਨਾ ਕੁ ਕੰਪਲੀਟ ਕਰਦਾ, ਕੀ ਕੀ ਕੰਮ ਨਿਬੇੜਦਾ ਹੈ ਨਾ। ਅਤੇ ਲਓ ਜੀ, ਆਪਾਂ ਹੁਣ ਪਹਿਲਾਂ ਇਹ ਵਾਲੀ ਬੈੱਡ ਸ਼ੀਟ ਝਾੜ ਕੇ ਵਿਛਾ ਕੇ ਇੱਥੇ ਵੀ ਝਾੜੂ ਵਗੈਰਾ ਲਗਾ ਦਈਏ ਅਤੇ ਫਿਰ ਲਗਾਉਂਦੇ ਹਾਂ ਜੀ ਆਪਾਂ ਪੋਚਾ। ਪੋਚਾ ਲਗਾਉਣ ਤੋਂ ਬਾਅਦ ਫਿਰ ਬਾਕੀ ਕੰਮ ਕਾਰ ਜਿਹੜੇ ਉਹ ਨਿਬੇੜਦੇ ਹਾਂ। ਅਤੇ ਲਓ ਜੀ, ਆਪਾਂ ਫਟਾਫਟ ਹੁਣ ਝਾੜੂ ਲਗਾ ਕੇ ਅਤੇ ਫਿਰ ਆਪਾਂ ਲਾਉਂਦੇ ਹਾਂ ਪੋਚਾ। ਅਤੇ ਬਾਕੀ ਜਦੋਂ ਨਾ ਜਿਹੜਾ ਕੰਮ ਆਪਾਂ ਹੁਣ ਚਲੋ ਸ਼ੁਰੂ ਕੀਤਾ ਹੁਣ ਹੈਗਾ ਵੀ ਜਿਵੇਂ ਆਪਣੇ ਘਰ ਦਾ ਹੈ ਨਾ, ਵੀ ਜਿਹੜਾ ਕੰਮ ਬਾਕੀ ਸੀ, ਅਧੂਰਾ ਸੀ, ਕੰਪਲੀਟ ਨਹੀਂ ਸੀਗਾ, ਉਹ ਕੰਪਲੀਟ ਕਰ ਰਹੇ ਹਾਂ ਵਾਹਿਗੁਰੂ ਦੀ ਕਿਰਪਾ ਦੇ ਨਾਲ ਹੈ ਨਾ। ਚਲੋ ਕੰਪਲੀਟ ਜਦੋਂ ਹੋ ਗਿਆ ਸਾਰਾ ਆਪਣਾ ਕੰਮ, ਅਤੇ ਉਸ ਤੋਂ ਬਾਅਦ ਫਿਰ ਆਪਾਂ ਚੰਗੀ ਤਰ੍ਹਾਂ ਸਾਰੀਆਂ ਸਾਫ਼ ਸਫਾਈਆਂ ਕਰਕੇ ਅਤੇ ਆਪਾਂ ਤੁਹਾਨੂੰ ਦੇਵਾਂਗੇ ਜੀ ਹੋਮ ਟੂਰ ਹੈ ਨਾ। ਫਿਰ ਹੋਮ ਟੂਰ ਕਰਵਾਵਾਂਗੇ ਆਪਾਂ ਤੁਹਾਨੂੰ। ਅਤੇ ਬਾਕੀ ਹੈ ਨਾ, ਬਹੁਤ ਜ਼ਿਆਦਾ ਖੁਸ਼ੀ ਹੁੰਦੀ ਆ ਕਿ ਜਦੋਂ ਆਪਾਂ ਖੁਦ ਮਿਹਨਤ ਕਰਕੇ ਅਤੇ ਆਪਣੀ ਚੀਜ਼ ਬਣਾਉਂਦੇ ਆ ਹੈ ਨਾ। ਇੱਕ ਤਾਂ ਹੁੰਦੀ ਆ ਆਪਾਂ ਨੂੰ ਮਾਂ ਪਿਓ ਤੋਂ ਬਣੀ ਬਣਾਈ ਚੀਜ਼ ਮਿਲਦੀ ਆ, ਅਤੇ ਅੱਜ ਤੱਕ ਜੀ ਸਾਨੂੰ ਸਾਡੇ ਮਾਂ ਪਿਓ ਦੇ ਜਾਣੀ ਕਿ ਕੋਈ ਪਿਓ ਦਾਦੇ ਦੀ ਚੀਜ਼ ਨਹੀਂ ਮਿਲ ਰਹੀ ਸਾਨੂੰ, ਕਿਉਂਕਿ ਅਸੀਂ ਜੋ ਵੀ ਚੀਜ਼ ਬਣਾਈ ਆ, ਆਪਦਾ ਘਰ ਬਾਰ ਲਾ ਲਓ, ਕੁਛ ਵੀ ਹੈ ਨਾ, ਅਸੀਂ ਆਪਦੀ ਮਿਹਨਤ ਨਾਲ ਹੀ ਦੋਹਾਂ ਜੀਆਂ ਨੇ ਬਣਾਈ ਹੈਗੀ ਆ। ਕਿਉਂਕਿ ਸਾਡੇ ਮਦਰ ਦੀ ਡੈਥ ਹੋ ਗਈ ਸੀਗੀ ਤਾਂ ਤੁਹਾਨੂੰ ਪਤਾ ਹੀ ਆ ਫਿਰ ਆਪਦੀ ਮਾਂ ਪਿਓ ਤੋਂ ਬਿਨਾਂ ਹੈ ਨਾ ਬੇਗਾਨਾ ਕੋਈ ਨਹੀਂ ਬਣਦਾ ਹੁੰਦਾ ਹੈਗਾ ਅਤੇ ਬੇਗਾਨੇ ਨਹੀਂ ਬਣਦੇ ਹੁੰਦੇ ਹੈ ਨਾ। ਅਤੇ ਚਲੋ ਮਾਂ ਨਹੀਂ ਰਹੀ ਸੀਗੀ ਅਤੇ ਫਿਰ ਤੁਹਾਨੂੰ ਪਤਾ ਹੀ ਆ ਵੀ ਇਕੱਲਾ ਪਿਓ ਵੀ ਨਹੀਂ ਕੁਛ ਕਰ ਸਕਦਾ, ਕਿਉਂਕਿ ਉਹ ਵੀ ਮਜਬੂਰੀ ਸੀਗੀ ਉਹਨਾਂ ਦੀ ਵੀ, ਉਹਨਾਂ ਨੇ ਵੀ ਰੋਟੀ ਲੈ ਕੇ ਖਾਣੀ ਸੀਗੀ, ਫਿਰ ਉਹਨਾਂ ਦੀ ਵੀ ਮਜਬੂਰੀ ਬਣ ਗਈ। ਅਤੇ ਬਾਕੀ ਚਲੋ ਕੋਈ ਗੱਲ ਨਹੀਂ ਜੀ, ਕਹਿੰਦੇ ਹੁੰਦੇ ਆ ਵੀ ਜਿਨ੍ਹਾਂ ਦੇ ਜੰਮਦਿਆਂ ਦੇ ਮਾਂ ਪਿਓ ਮੁੱਕ ਜਾਂਦੇ ਆ, ਫਿਰ ਉਹ ਵੀ ਵਿਚਾਰੇ ਕੀ ਕਰਨ। ਉਸੇ ਤਰ੍ਹਾਂ ਆਪਾਂ ਮਨ ਸਮਝਾ ਲਿਆ ਨਾ ਵੀ ਚਲੋ ਕੋਈ ਗੱਲ ਨਹੀਂ ਹੈ ਨਾ, ਆਪਾਂ ਮਿਹਨਤ ਕਰਦੇ ਹਾਂ, ਸਭ ਕੁਛ ਬਣ ਜੂਗਾ।
ਅਤੇ ਲਓ ਜੀ, ਆਪਣੇ ਜਿਹੜੇ ਸਾਫ਼ ਸਫਾਈਆਂ ਦੇ ਕੰਮ ਨਿਬੜ ਚੁੱਕੇ ਨੇ, ਟਾਈਮ ਜਿਹੜਾ ਵੱਜ ਗਏ ਨੇ ਬਾਰਾਂ। ਅਤੇ ਕੱਪੜੇ ਹਾਲੇ ਮੇਰੇ ਰਹਿੰਦੇ ਨੇ ਧੋਣ ਵਾਲੇ। ਕੱਪੜੇ ਮੈਂ ਅੱਜ ਹਾਲੇ ਨਹੀਂ ਧੋਤੇ ਹੈਗੇ ਕਿਉਂਕਿ ਮੈਂ ਹੋ ਗਈ ਲੇਟ, ਅਤੇ ਕੱਪੜੇ ਰਹਿੰਦੇ ਨੇ ਧੋਣ ਵਾਲੇ। ਅਤੇ ਹੁਣ ਮੇਰਾ ਮਨ ਨਹੀਂ ਕਰਦਾ, ਜਾਣੀ ਕਿ ਹੁਣ ਮੇਰੀ ਨੀਅਤ ਬਦਲੀ ਪਈ ਆ। ਹੁਣ ਮੇਰਾ ਮਨ ਇਸ ਤਰ੍ਹਾਂ ਹੋਈ ਜਾਂਦਾ ਵੀ ਮੈਂ ਕੱਪੜੇ ਨਾ ਧੋਵਾਂ, ਹੁਣ ਮੈਂ ਘੰਟਾ ਕੁ ਕਰ ਲਾਂ ਰੈਸਟ, ਅਤੇ ਉਸ ਤੋਂ ਬਾਅਦ ਦੁਪਹਿਰ ਦਾ ਚਾਹ ਪਾਣੀ ਬਣਾ ਕੇ ਫਿਰ ਕੱਪੜੇ ਧੋਊਂਗੀ। ਅਤੇ ਸ਼ਾਮ ਨੂੰ ਤਾਂ ਅੱਜ ਮੇਰਾ ਟਾਈਮ ਨਹੀਂ ਲੱਗਣਾ ਹੈ ਨਾ, ਕਿਉਂਕਿ ਮੈਂ ਸ਼ਾਮ ਨੂੰ ਵੀ ਜਲਦੀ ਜਲਦੀ ਸਾਰੇ ਕੰਮ ਕਾਰ ਨਿਬੇੜ ਕੇ ਅਤੇ ਆਪਣੇ ਗੁਰਦੁਆਰਾ ਸਾਹਿਬ ਵੀ ਅਖੰਡ ਪਾਠ ਪ੍ਰਕਾਸ਼ ਹੋ ਗਏ ਨੇ ਅੱਜ। ਅਤੇ ਸ਼ਾਮ ਦੇ ਟਾਈਮ ਆਪਾਂ ਚੱਲਾਂਗੇ ਜੀ ਗੁਰੂ ਘਰੇ, ਅਤੇ ਸ਼ਾਮ ਦੇ ਟਾਈਮ 'ਤੇ ਆਪਾਂ ਕਰਾਂਗੇ ਜੀ ਗੁਰੂ ਘਰੇ ਸੇਵਾ ਜਾ ਕੇ। ਅਤੇ ਕਿਉਂਕਿ ਘਰ ਦੇ ਕੰਮ ਤਾਂ ਨਿਬੜਨੇ ਨਹੀਂ ਹੈਗੇ, ਅਤੇ ਆਪਾਂ ਹੁਣ ਜਿਹੜੇ ਦੋ ਦਿਨ ਹੈਗੇ ਆ ਅਤੇ ਗੁਰੂ ਘਰੇ ਜਾ ਕੇ ਸੇਵਾ ਕਰ ਲਈਏ ਹੈ ਨਾ। ਅਤੇ ਚਲੋ ਜਿੰਨੀ ਕੁ ਸੇਵਾ ਕਰਾਂਗੇ ਅਤੇ ਉਨਾ ਕੁ ਆਪਾਂ ਨੂੰ ਮੇਵਾ ਮਿਲੂਗਾ, ਫਲ ਮਿਲੂਗਾ ਹੈ ਨਾ। ਜਿੰਨੀ ਸੇਵਾ ਕਰਾਂਗੇ ਉਨਾ ਕੁ ਫਲ ਤਾਂ ਆਪਾਂ ਨੂੰ ਮਿਲੂਗਾ ਹੀ।
ਅਤੇ ਬਾਕੀ ਆਪਣੇ ਜਿਹੜੇ ਘਰ ਦੇ ਝਮੇਲੇ ਜਾਂ ਕਬੀਲਦਾਰੀਆਂ ਕਹਿ ਲਓ, ਇਹ ਤਾਂ ਹੀ ਚੱਲੀ ਜਾਣੀਆਂ ਹੈ ਨਾ, ਵੀ ਇਹ ਨਹੀਂ ਮੁੱਕਣੀਆਂ ਹੈਗੀਆਂ, ਤਾਂ ਨਾਲ ਹੀ ਜਾਣਗੀਆਂ ਆਪਣੇ। ਜਿੰਨਾ ਟਾਈਮ ਕਹਿੰਦੇ ਹੁੰਦੇ ਆ ਵੀ ਜਿਉਂਦੇ ਜੀ ਕੰਮ ਨਹੀਂ ਮੁੱਕਦੇ। ਅਤੇ ਕੋਈ ਗੱਲ ਨਹੀਂ ਜੀ, ਜੇ ਮੈਥੋਂ ਅੱਜ ਕੱਪੜੇ ਨਾ ਵੀ ਧੋਤੇ ਗਏ, ਫਿਰ ਮੈਂ ਕੱਲ੍ਹ ਨੂੰ ਸਵੇਰੇ ਇਸ ਵਕਤ ਧੋ ਲੂੰਗੀ ਹੈ ਨਾ। ਅਤੇ ਸਵੇਰ ਦੇ ਟਾਈਮ 'ਤੇ ਤਾਂ ਨਹੀਂ ਜਾਇਆ ਜਾਂਦਾ ਗੁਰੂ ਘਰੇ ਹੈ ਨਾ, ਕਿਉਂਕਿ ਸਵੇਰ ਦੇ ਟਾਈਮ 'ਤੇ ਵੀ ਫਿਰ ਮਿਸਤਰੀ ਹੁੰਦੇ ਆ, ਤਾਂ ਕਰਕੇ ਸ਼ਾਮ ਦੇ ਟਾਈਮ 'ਤੇ ਚੱਲਾਂਗੇ ਜੀ ਆਪਾਂ ਛੇ ਵਜੇ। ਅਤੇ ਉਹਦੇ ਕਰਕੇ ਮੇਰੇ ਥੋੜ੍ਹੇ ਜਿਹੇ ਵਲੋਗ ਵੀ ਹੋ ਸਕਦਾ ਵੀ ਲੇਟ ਫੇਟ ਆਉਣ, ਅਤੇ ਪਰ ਹੁਣ ਮੈਂ ਤਿੰਨ ਵਜੇ ਵਲੋਗ ਹੀ ਅਪਲੋਡ ਕਰਿਆ ਕਰੂੰਗੀ ਡੇਲੀ। ਕੱਲ੍ਹ ਵੀ ਮੈਂ ਤਿੰਨ ਵਜੇ ਕੀਤਾ ਸੀ ਅਤੇ ਅੱਜ ਵੀ ਤਿੰਨ ਵਜੇ ਕਰੂੰਗੀ। ਅਤੇ ਫਿਰ ਭੋਗ ਤੋਂ ਬਾਅਦ ਜਦੋਂ ਮਿਸਤਰੀ ਹਟ ਗਏ, ਫਿਰ ਹੋ ਸਕਦਾ ਵੀ ਉਸੇ ਟਾਈਮ 'ਤੇ ਆਪਾਂ ਜਿਹੜੇ ਵਲੋਗ ਪਾਉਣ ਲੱਗ ਜਾਈਏ। ਅਤੇ ਬਾਕੀ ਤੁਸੀਂ ਦੱਸ ਦਿਓ ਸਾਰੇ ਭੈਣ ਭਰਾ ਵੀ ਜੇ ਤਿੰਨ ਵਜੇ ਠੀਕ ਆ, ਤਿੰਨ ਵਜੇ ਦਾ ਟਾਈਮ, ਤਾਂ ਆਪਾਂ ਤਿੰਨ ਵਜੇ ਵਲੋਗ ਜਿਹੜਾ ਅਪਲੋਡ ਕਰ ਦਿਆ ਕਰਾਂਗੇ। ਅਤੇ ਚਲੋ ਜੀ, ਆਪਾਂ ਹੁਣ ਅੱਜ ਦੇ ਵਲੋਗ the and ਇੱਥੇ ਹੀ ਕਰਦੇ ਹਾਂ। ਹੁਣ ਅੱਧਾ ਕੁ ਘੰਟਾ ਮੈਂ ਕਰਦੀ ਹਾਂ ਜੀ ਰੈਸਟ। ਰੈਸਟ ਕਰਨ ਤੋਂ ਬਾਅਦ ਫਿਰ ਆਪਣੇ ਦੁਪਹਿਰ ਦਾ ਚਾਹ ਪਾਣੀ ਬਣਾ ਕੇ ਹੈ ਨਾ, ਰੋਟੀ ਸਬਜ਼ੀ ਬਣਾ ਕੇ, ਅਤੇ ਫਿਰ ਕੱਪੜੇ ਕੁੱਪੜੇ ਦੇਖੂੰਗੀ ਜੀ ਧੋ ਕੇ, ਅਤੇ ਸ਼ਾਮ ਦੇ ਟਾਈਮ 'ਤੇ ਚੱਲਾਂਗੇ ਆਪਾਂ ਗੁਰੂ ਘਰੇ, ਅਤੇ ਉੱਥੋਂ ਮੈਂ ਕੋਈ ਵੀ ਵੀਡੀਓ ਨਹੀਂ ਬਣਾਉਂਗੀ, ਠੀਕ ਆ ਜੀ। ਅਤੇ ਉੱਥੋਂ ਆਪਾਂ ਕੋਈ ਵੀ ਵਲੋਗ ਨਹੀਂ ਬਣਾਵਾਂਗੇ ਹੈ ਨਾ, ਕਿਉਂਕਿ ਆਪਾਂ ਗੁਰੂ ਘਰੇ ਸੇਵਾ ਕਰਨ ਜਾਵਾਂਗੇ, ਨਾ ਕਿ ਆਪਾਂ ਵੀਡੀਓ ਬਣਾ ਕੇ ਲਿਆਵਾਂਗੇ ਉੱਥੋਂ ਹੈ ਨਾ। ਬਾਕੀ ਸ਼ੋਰਟ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਆਪਣਾ ਗੁਰੂ ਗੁਰਦੁਆਰਾ ਸਾਹਿਬ ਦਿਖਾ ਦਾਂਗੇ ਹੈ ਨਾ, ਵੀ ਜਿੱਦਾਂ ਬੱਚੇ ਕਈ ਵਾਰੀ ਬਣਾ ਲੈਂਦੇ ਨੇ, ਜੇ ਬੱਚੇ ਹੈ ਨਾ ਵੀ ਨੂਰ ਫੋਨ ਲੈ ਕੇ ਗਿਆ ਨਾ ਆਪਣਾ, ਤਾਂ ਜੇ ਉਹਨੇ ਉੱਥੋਂ ਕਲਿੱਪ ਲੈ ਲਈ ਬੱਚੇ ਨੇ, ਤਾਂ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਦਿਆਂਗੇ ਹੈ ਨਾ। ਗੁਰੂ ਘਰ ਦਿਖਾਵਾਂਗੇ ਆਪਾਂ ਤੁਹਾਨੂੰ ਵੀ ਕਿਸ ਤਰ੍ਹਾਂ ਗੁਰੂ ਘਰ ਵਧੀਆ ਵੀ ਜਿਵੇਂ ਸਜਾਵਟ ਕਰਦੇ ਹੁੰਦੇ, ਵਧੀਆ ਸਜਿਆ ਹੋਇਆ ਦਿਖਾਵਾਂਗੇ ਆਪਾਂ ਤੁਹਾਨੂੰ। ਅਤੇ ਚਲੋ ਜੀ, ਆਪਾਂ ਅੱਜ ਦੇ ਵਲੋਗ the and ਇੱਥੇ ਹੀ ਕਰਦੇ ਹਾਂ। ਅਤੇ ਮੇਰੀਆਂ ਅੱਖਾਂ ਦੇ ਵਿੱਚ ਨਾ ਨੀਂਦ ਆ, ਮੈਨੂੰ ਐਂ ਜੀ ਕਰੀ ਜਾਂਦਾ ਮੈਂ ਸੌਂ ਜਾ ਅੱਧਾ ਕੁ ਘੰਟਾ, ਕਿਉਂਕਿ ਸਵੇਰੇ ਮੈਂ ਸਾਢੇ ਕੁ ਤਿੰਨ ਵਜੇ ਉੱਠ ਜਾਂਦੀ ਹੁੰਦੀ ਹਾਂ, ਸਾਢੇ ਤਿੰਨ ਵਜੇ, ਤਾਂ ਕਰਕੇ ਨਾ ਫਿਰ ਸਾਢੇ ਕੁ ਤਿੰਨ ਉੱਠਦੀ ਹਾਂ ਮੈਂ, ਉਹਦੇ ਕਰਕੇ ਮੇਰੀ ਨੀਂਦ ਨਹੀਂ ਪੂਰੀ ਹੋਈ, ਦੋ ਤਿੰਨ ਦਿਨ ਹੋ ਗਏ। ਅਤੇ ਸਾਢੇ ਤਿੰਨ, ਵੈਸੇ ਪਹਿਲਾਂ ਮੈਂ ਚਾਰ ਵਜੇ ਉੱਠਦੀ ਸੀਗੀ, ਅਤੇ ਹੁਣ ਮੈਂ ਸਾਢੇ ਤਿੰਨ ਉੱਠਦੀ ਹਾਂ, ਅਤੇ ਦਿਨੇ ਵੀ ਟਿਕਣਾ ਨਹੀਂ ਮਿਲਦਾ ਤਾਂ ਕਰਕੇ। ਅਤੇ ਚਲੋ ਜੀ, ਆਪਾਂ ਕਰਦੇ ਹਾਂ ਅੱਜ ਦੇ ਵਲੋਗ the and. ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਇਆ ਹੋਊਗਾ। ਪਸੰਦ ਆਇਆ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਚੈਨਲ 'ਤੇ ਪਹਿਲੀ ਵਾਰ ਹੋ ਤਾਂ ਕਰ ਲਿਓ ਸਬਸਕ੍ਰਾਈਬ। ਆਪਾਂ ਤੁਹਾਨੂੰ ਮਿਲਦੇ ਹਾਂ ਜੀ ਨੈਕਸਟ ਵਲੋਗ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਖੁਸ਼ਹਾਲ ਰਹੋ। Bye bye.